ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਠੀਕ ਠਾਕ ਜੀ? ਤੇ ਆਪਣਾ ਵਾਹਵਾ ਦਿਨ ਹੋ ਗਏ ਬਲੌਗ ਨਹੀਂ ਬਣਾਇਆ ਗਿਆ, ਠੀਕ ਹੈ ਜੀ। ਤੇ ਅੱਜ ਆਪਾਂ ਆਏ ਹਾਂ ਦੁਕਾਨ ਤੇ, ਆਪਾਂ ਡਏ ਹਾਂ ਅੱਜ ਐਲੂਮੀਨੀਅਮ ਦਾ ਕੰਮ ਕਰਨ ਲੱਗੇ ਹਾਂ। ਦਰਵਾਜ਼ੇ ਆਪਾਂ ਲੱਗੇ ਹਾਂ ਤਿਆਰ ਕਰਨ, ਦਰਵਾਜ਼ੇ ਦੋ ਬਣਾਉਣੇ ਸੀ, ਉਹ ਆਪਣੇ ਪਿੰਡ ਹੀ ਗਗੜੇਵਾਲ ਲੱਗਣੇ ਆ, ਠੀਕ ਹੈ ਜੀ। ਤੇ ਆਪਾਂ ਲਾਉਣ ਲੱਗੇ ਹਾਂ ਕਰੀਮ ਕਲਰ ਦੇ ਵਿੱਚ, ਠੀਕ ਹੈ ਜੀ। ਕਰੀਮ ਕਲਰ ਦੇ ਵਿੱਚ ਮਾਲ ਆਪਾਂ ਵੱਢ ਦਿੱਤਾ ਵਾ, ਉਧਰ ਬਾਬੀ ਆਉਂਦਾ ਪਾਣੀ ਲੈ ਕੇ, ਤੇ ਮਾਲ ਆਪਾਂ ਵੱਢੀ ਜਾਂਦੇ ਆ ਕਰੀਮ ਕਲਰ ਦੇ ਵਿੱਚ, ਠੀਕ ਹੈ ਜੀ। ਤੇ ਇਹਦੇ ਵਿੱਚ ਸ਼ੀਟ ਪਾਵਾਂਗੇ ਆਪਾਂ ਆਹ ਜਿਹੜੀ ਆਹ ਵੀ ਦਰਵਾਜ਼ਿਆਂ ਖਿੜਕੀਆਂ ਵਾਸਤੇ ਮਾਲ ਜਿਹੜਾ ਲਿਆਂਦਾ ਪਿਆ ਵਾ। ਤੇ ਤੁਹਾਨੂੰ ਪਤਾ ਆਪਣਾ ਕੰਮ ਹੋਰ ਜਗ੍ਹਾ ਡਿਆ ਵਾ ਚੱਲਣ, ਤੇ ਅੱਜ ਉੱਥੋਂ ਆਪਾਂ ਛੁੱਟੀ ਕੀਤੀ ਸੀ, ਤੇ ਆਪਾਂ ਆਪਾਂ ਬਣਾਉਣੇ ਸੀ ਦਰਵਾਜ਼ੇ ਐਲੂਮੀਨੀਅਮ ਦੇ, ਠੀਕ ਹੈ ਜੀ। ਤੇ ਤੁਹਾਨੂੰ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਜੁੜੇ ਰਹੋ, ਫਿਰ ਤੁਹਾਨੂੰ ਵਿਖਾਵਾਂਗੇ ਵੀ ਆਪਾਂ ਲਾਉਣੇ ਕਿੱਥੇ। ਆਪਾਂ ਲਾਉਣੇ ਆ ਪਿੰਡ ਆਪਣੇ ਗਗੜੇਵਾਲ ਦੇ ਵਿੱਚ, ਠੀਕ ਹੈ ਜੀ। ਆਪਾਂ ਡਏ ਆ ਦਰਵਾਜ਼ਿਆਂ ਦਾ ਮਾਲ ਵੱਢਣਾ, ਨੀਮਿਆਂ ਦਾ ਮਾਲ, ਚਾਹ ਚੂਹ ਪੀ ਲਈ ਆਪਾਂ, ਠੀਕ ਹੈ ਜੀ। ਤੇ ਨੀਮਿਆਂ ਦਾ ਮਾਲ ਵੱਢ ਕੇ ਤੇ ਰੈਡੀ ਕਰੀ ਜਾਂਦੇ ਆਪਾਂ। ਆਵੇ ਇੱਧਰ ਵੀ ਨੀਮਿਆਂ ਦਾ ਮਾਲ ਵੱਢਤਾ ਆਪਾਂ, ਆ ਵੀ ਨੀਮਿਆਂ ਦਾ ਮਾਲ ਵੱਢਿਆ ਵਾ ਇੱਧਰ, ਠੀਕ ਹੈ ਜੀ। ਤੇ ਉਧਰ ਜੱਜ ਭਾਈ ਜਿਹੜੇ ਆ ਉਹ ਡਏ ਆ ਜੋੜਨ, ਬਣਾਈ ਜਾਂਦੇ ਦਰਵਾਜ਼ਾ। ਤੇ ਗਾਇਸ ਆਪਣੇ ਦਰਵਾਜ਼ੇ ਜਿਹੜੇ ਆ ਉਹ ਬਣ ਗਏ ਆ, ਬਸ ਹੁਣ ਇਹਨਾਂ 'ਚ ਪਲਾਈਆਂ ਪੈਣ ਵਾਲੀਆਂ ਰਹਿ ਗਈਆਂ। ਇਹਨਾਂ 'ਚ ਪਲਾਈਆਂ ਪਾ ਕੇ ਤੇ ਇਹਨਾਂ ਦੀ ਫਿਟਿੰਗ ਕਰਨ ਡਏ ਆ। ਤੇ ਆਪਣੇ ਕੋਲ ਆਏ ਨੇ ਗੋਪੀ ਭਾਜੀ। ਗੋਪੀ ਭਾਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕਿੱਦਾਂ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਬਹੁਤ ਵਧੀਆ।
ਕਿੱਥੇ ਰਹੀਆਂ ਸਰਕਾਰਾਂ, ਬੜੇ ਦਿਨ ਹੋ ਗਏ ਦਰਸ਼ਨ ਨਹੀਂ ਦਿੱਤੇ ਹੈਂ।
ਤਾਰਾ ਸਾਹਿਬ ਜੀ ਤੁਹਾਡੇ ਕੋਲ ਹੀ, ਤੁਹਾਡੇ ਕੋਲ ਹੀ।
ਠੀਕ ਹੈ ਜੀ, ਵਧੀਆ ਵਧੀਆ।
ਹੋਰ ਦੱਸੋ।
ਤੇ ਹੁਣ ਆਪਾਂ ਪਾਵਾਂਗੇ ਸ਼ੀਟਾਂ। ਤੇ ਲਿਆਂਦਾ ਗ੍ਰਾਈਂਡਰ ਭਾਈ? ਤੇ ਬੰਦੇ ਆਪਣੇ ਡਏ ਆ ਹੁਣ ਪਾਉਣ ਪਲਾਈਆਂ।
ਜੇ ਮੈਂ ਉਹ ਜਿਹੜਾ ਇਹਦਾ ਇਹਦਾ ਕੰਮ ਕੀਤਾ ਨਾ, ਉਹ ਪਹਿਲੇ ਕੰਮ 'ਚ ਇਹ ਵੀ ਗਿਆ ਵਾ ਸਾਡੇ ਨਾਲ।
ਪਲਾਈ ਚੈੱਕ ਕਰੋ। ਹੈਂ
ਦੋ ਹਜ਼ਾਰ ਚੌਦਾਂ 'ਚ ਜਦੋਂ ਕੀਤਾ ਸੀ ਕੰਮ, ਉਦੋਂ ਇਹ ਵੀ ਉੱਥੇ ਸੀ ਗਲੀ ਦੇ ਵਿੱਚ। ਪਰ ਜਦੋਂ ਇਹਦਾ ਕੰਮ ਕੀਤਾ ਨਾ।
ਦਰਵਾਜ਼ਾ ਚੁੱਕ ਹਾਂ ਬੋਬੀ, ਓਕੇ ਆ।
ਚੈੱਕ ਕਰੋ ਦਰਵਾਜ਼ਾ, ਕਰੀਮ ਕਲਰ ਤੇ ਵਿੱਚ ਆਪਾਂ ਸ਼ੀਟ ਬਹੁਤ ਸੋਹਣੀ ਪਾਈ ਆ, ਇਹ ਟਾਈਲ ਵਰਗੀ।
ਮੇਰੀ ਬਲੌਗ ਬਣਾ ਬਣਾ।
ਹਾਂ, ਤੇ ਆਹ ਆਪਣੇ ਭਤੀਏ ਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ, ਵਧੀਆ।
ਸ਼ੋਰ ਹੀ ਬੜਾ ਆਉਂਦਾ ਮਗਰ ਦੇ।
ਆਹ ਕੀ ਕਰ ਸਕਦੇ ਹੁਣ ਲੋਕ।
ਹਾਂ, ਤੇ ਆਪਣੇ ਜਿਹੜੇ ਦਰਵਾਜ਼ੇ ਆ ਬਿਲਕੁਲ ਰੈਡੀ ਹੋ ਚੁੱਕੇ ਆ, ਠੀਕ ਹੈ ਜੀ। ਆਹ ਆਪਣੇ ਦਰਵਾਜ਼ੇ ਆ, ਦੋਵੇਂ ਦਰਵਾਜ਼ੇ ਬਣ ਗਏ ਆ। ਤੇ ਹੁਣ ਆਪਾਂ ਲਾਉਣ ਜਾਵਾਂਗੇ ਦਰਵਾਜ਼ੇ ਜੀ ਪਿੰਡ ਗਗੜਿਆਲ, ਤੇ ਤੁਹਾਨੂੰ ਉੱਥੇ ਵਿਖਾਉਂਦੇ ਆ ਵੀ ਆਪਾਂ ਜਿੱਥੇ ਲਾਉਣੇ ਆ, ਠੀਕ ਹੈ ਜੀ, ਦਰਵਾਜ਼ੇ ਲਾਉਣ। ਓਕੇ ਜੀ। ਤੇ ਗਾਇਸ, ਜਿੱਥੇ ਆਪਾਂ ਦਰਵਾਜ਼ੇ ਲਾਉਣੇ ਸੀ, ਠੀਕ ਹੈ ਜੀ, ਤੇ ਉੱਥੇ ਆਪਾਂ ਪਹੁੰਚ ਚੁੱਕੇ ਹਾਂ। ਤੇ ਉੱਥੇ ਆਪਣਾ ਮੰਗੂ ਵੀਰ ਵੀ ਲੱਗਾ ਵਾ ਕੰਮ ਤੇ, ਪਲੰਬਰ ਦਾ ਡਿਆ ਕੰਮ ਕਰਨ ਇੱਥੇ, ਟੂਟੀਆਂ ਦਾ।
ਹਾਂਜੀ ਹਾਂਜੀ ਭਾਜੀ, ਟੂਟੀਆਂ।
ਹਾਂ, ਟੂਟੀਆਂ ਦਾ। ਤੇ ਆਹ ਬਾਥਰੂਮ ਆ, ਇੱਥੇ ਲਾਉਣੇ ਆਪਾਂ ਦਰਵਾਜ਼ੇ, ਠੀਕ ਹੈ ਜੀ। ਮੰਗੂ ਡਿਆ ਇੱਥੇ ਟੂਟੀਆਂ ਦਾ ਟੂਟੀਆਂ ਦਾ ਕੰਮ ਕਰਨਾ ਹੈ ਨਾ ਮੰਗੂ?
ਹਾਂਜੀ,
ਹਾਂ, ਤੇ ਕਿੱਦਾਂ ਦਾ ਫਿਰ ਸਾਡੇ ਦਰਵਾਜ਼ੇ ਵਧੀਆ ਬਣੇ ਆ?
ਬਹੁਤ ਘੈਂਟ ਬਣੇ ਤੁਹਾਡੇ ਦਰਵਾਜ਼ੇ।
ਚੱਲ ਵਧੀਆ। ਤੇ ਆਪਣਾ ਜੱਜ ਭਾਈ ਉਹਨੇ ਲਾਉਣ ਲੱਗੇ ਆ, ਕਰਨ ਲੱਗੇ ਦਰਵਾਜ਼ਿਆਂ ਦੀ ਫਿਟਿੰਗ। ਆਪਾਂ ਵੀਡੀਓ ਬਣਾਉਣ ਵਾਲੇ ਆ ਨਾ, ਆਪਾਂ ਵੀਡੀਓ ਵੀ ਬਣਾਉਣੀ ਆ, ਵੀਡੀਓ ਬਣਾਉਣ ਵਾਲਾ ਵੀ ਇੱਕ ਅੱਧਾ ਚਾਹੀਦਾ ਵਾ ਨਾ।
ਵੀ ਲਾਉਣ ਵਾਲੇ ਆ।
ਤੇ ਜਿਹੜੇ ਆਪਾਂ ਦਰਵਾਜ਼ੇ ਲਾਉਂਦੇ ਸੀ, ਠੀਕ ਹੈ ਜੀ, ਤੇ ਦਰਵਾਜ਼ੇ ਆਪਣੇ ਲੱਗ ਚੁੱਕੇ ਆ, ਤੁਸੀਂ ਚੈੱਕ ਕਰ ਸਕਦੇ ਆ। ਲਾਗੇ ਲੈ ਆਵਾ ਵੀ। ਓਕੇ ਆ ਜੀ, ਕਰੀਮ ਕਲਰ ਦੇ ਆ ਵਿੱਚ, ਤੇ ਇਧਰਲੀ ਸਾਈਡ ਵੀ। ਤੇ ਇਹ ਆਪਾਂ ਆਪਣੇ ਪਿੰਡ ਗਗੜੇ ਵਾਲੀ ਲਾਏ ਆ ਇਹ ਨਿਸ਼ਾਨ ਭਾਜੀ, ਠੀਕ ਹੈ। ਤੇ ਭਾਜੀ, ਕਿੱਦਾਂ ਦਾ ਕੰਮ ਸਾਡਾ ਹੋਇਆ?
ਬਹੁਤ ਵਧੀਆ ਵੀਰ, ਬਹੁਤ ਵਧੀਆ ਕੰਮ ਹੋਇਆ।
ਹਾਂ, ਤੇ ਗਾੜੀ ਉਧਰੋਂ ਥੋੜਾ ਕੰਮ ਬਹਾਨਾ ਮਾਰ ਕੇ ਤੇ ਫੇਰ ਹੀ ਭਾਜੀ ਵੱਲ ਆਏ ਆ।
ਤੇ
ਹੈਂ?
ਆ ਚਲੋ ਇਦਾਂ ਹੀ ਆ ਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਜੇ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਓਕੇ ਜੀ।
ਠੀਕ ਹੈ, ਓਕੇ, ਅੱਛਾ।